ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਆਪਾਂ ਹੁਣ ਜੌਂਡੀਅਰ ਚੱਲੇ ਲੈ ਕੇ ਮੰਡ, ਗੰਨੇ ਨੂੰ ਪਾਉਣ ਲੱਗੇ ਖਾਦ। ਦਿਖਾਉਂਦੇ ਤੁਹਾਨੂੰ ਕੀ ਪੋਜੀਸ਼ਨ ਕੱਢਦੇ ਆ ਇਹਦੀ ਧੂੜ ਧੂੜ। ਲਓ ਸੱਜਣੋ, ਹੁਣ ਆਪਾਂ ਲੱਗੇ ਹਾਂ ਖਾਦ ਪਾਉਣ। ਚਲੋ ਹੈਗਾ ਸਫਾਈ ਵਿੱਚ, ਪਾਉਂਦੇ ਖਾਦ ਮਿੰਟੋ ਮਿੰਟ। ਬੋਰੇ ਲਿਆਏ ਆਪਾਂ, ਢਾਈ ਤਿੰਨ ਬੋਰੇ ਲਿਆਏ ਆ। ਮਿੰਟੋ ਮਿੰਟ ਕਰਦੇ ਆ ਸ਼ੂਟ ਆਊਟ ਠੜਾ ਠੜਾ। ਕਿਹੜਾ ਜੌਂਡੀਅਰ ਦਾ ਫੈਨ ਆ, ਫਿਰ ਤੱਕ ਦੋ video ਕਰ ਦਿਓ ਸੁੱਕ। ਹੁਣ ਆਪਾਂ ਨਵਾਂ ਸੱਪ ਕੱਢਣ ਜਾ ਰਹੇ ਹਾਂ, ਸ਼ਾਇਦ ਆਹ video 'ਚ ਹੀ ਕਰਦੇ ਆ। ਫਿਰ ਤੁਹਾਨੂੰ ਦੱਸਾਂਗੇ ਸੀਟੀ ਦਾ ਸੌਖਾ ਜਿਹਾ ਜਗਾੜ। ਬਾਕੀ ਇਹ ਝੋਟੇ ਖੁੱਲ ਗਈ, ਚੱਲਦੇ ਆ ਮੇਰੇ ਵੀਰੋ, ਖੁੱਲ ਗਈ। ਬਾਕੀ ਆਪਾਂ ਚਲੋ ਪਾਈਏ ਖਾਦ, ਫਿਰ ਤੁਹਾਨੂੰ ਮਿਲਦੇ ਹਾਂ।
ਸ਼ੁਰੂ ਕਰ ਦੇਣਾ ਮੈਂ ਅੱਜ।
ਲਓ ਮਿੱਤਰੋ, ਆਪਾਂ ਲਿਆਂਦਾ ਜਗਾੜ ਇੱਕ, ਤੁਹਾਨੂੰ ਦੱਸਦੇ ਹਾਂ। ਘਰੇ ਘਰੇ ਮਤਲਬ ਗੱਡੀ, ਹੁਣ ਆਪਣੇ ਕੋਲ ਜਿੱਦਾਂ ਗੱਡੀ, tractor, ਮੋਟਰਸਾਈਕਲ ਤੇ ਡੰਗਰ ਵੀ ਤੁਹਾਨੂੰ ਨਹਾਉਂਦੇ ਦਿਖਾਉਂਦੇ ਆ। ਡੰਗਰਾਂ ਦੇ ਖੋਰ ਖਾਰ ਐ, ਸਾਰਾ ਕੁਝ ਸਾਫ਼ ਕਰਦਾ ਵਾ। ਇਹ ਆਪਾਂ ਨੂੰ ਇਹ ਲਿਆਂਦਾ ਆਪਾਂ ਪੁਰਜਾ ਜਗਾੜ ਪ੍ਰੈਸ਼ਰ ਵਾਲਾ। ਪ੍ਰੈਸ਼ਰ ਇਹਦਾ ਹੱਦੋਂ ਜ਼ਿਆਦਾ। ਤੇ ਆਪਾਂ ਤੁਹਾਨੂੰ ਮਾਲ ਡੰਗਰ ਵੀ ਨਹਾਉਂਦੇ ਆ, ਦਿਖਾਉਂਦੇ ਆ ਤੁਹਾਨੂੰ। ਆਹ ਫੜ ਕੇ ਚਲਾ ਮਾੜਾ ਜਿਹਾ ਇਹਨੂੰ। ਚਲਾ ਕੇ ਦਿਖਾ। ਪ੍ਰੈਸ਼ਰ ਇਹਦਾ ਹੱਦੋਂ ਜ਼ਿਆਦਾ। ਪਰਾਂ ਕਰ ਕਈ ਥਾਂ ਇਹ ਦਿਖਾ ਦਿੰਦੇ ਆ ਤੁਹਾਨੂੰ। ਇਹਦੇ ਵਿੱਚ ਨਾ ਮਾਰੀ ਸਿੱਧਾ ਆ, ਖਾਸ ਕਰਕੇ ਇਹਦਾ ਪ੍ਰੈਸ਼ਰ। ਇੱਧਰ ਇੱਧਰ ਨੂੰ ਹੋ ਕੇ ਚਲਾ ਨਾ, ਧੋ ਗਿਆ ਇਹਦਾ ਟਾਇਰ ਧੋ। ਹਾਂਜੀ ਹਾਂਜੀ। ਬਹੁਤ ਘੈਂਟ ਜਗਾੜ ਆ ਮਾਲ ਡੰਗਰ ਨਵਾਉਣ ਨੂੰ। ਹੁਣ ਤੁਹਾਨੂੰ ਸਾਰਾ tractor ਵੀ ਧੋ ਕੇ ਦਿਖਾਉਂਦੇ ਆ। ਮਾਲ ਡੰਗਰ ਦਾ ਧੋਣ ਦਾ ਵਧੀਆ ਇੱਕ ਨੰਬਰ ਜਗਾੜ ਆ। ਵਧੀਆ ਸੌਦਾ ਜੀ। ਇਹ ਆਪਾਂ ਨੂੰ ਮਿਲਿਆ ਪੈਂਹਠ ਸੌ ਰੁਪਏ ਦਾ। ਹੁਣ ਅੱਡੇ ਤੇ ਆਪਾਂ ਜੇ ਗੱਡੀ, tractor, ਸੰਦ ਸਾਰੇ ਧੋਤੇ, ਜਿੱਦਾਂ ਆਹ ਧੋਤਾ ਵਾ, ਰੂਟਾਵੇਟਰ, ਮੋਟਰਸਾਈਕਲ ਖੜੇ ਆ, ਇਹ ਆਪਾਂ ਧੋਨੇ ਆ। ਤੇ ਆਪਾਂ ਨੂੰ ਇੱਕ ਸਾਲ 'ਚ ਹੀ ਆਪਣਾ ਪੂਰਾ ਹੋ ਜਾਂਦਾ ਤੇ ਆਪਣੀ ਚੀਜ਼ ਬਣ ਜਾਂਦੀ ਹੈ। ਤੇ ਇਹਨੂੰ ਆਪਾਂ ਘੱਟੋ ਘੱਟ ਨਾ ਵੀ ਚਾਰ ਪੰਜ ਘੰਟੇ ਲਗਾਤਾਰ ਚਲਾ ਸਕਦੇ ਹਾਂ, ਕਿਤੇ ਨਹੀਂ ਸੜਦਾ। ਹੋਰ ਦੱਸੋ, ਆਪਾਂ ਇਹਦੇ ਨਾਲ ਮਸ਼ੀਨ ਤੱਕ ਵੀ ਧੋ ਕੇ ਦੇਖੀ ਹੈ। ਆਪਣੇ ਸੱਜਣ ਮਿੱਤਰ ਨੇ ਖੜਿਆ ਇਹਨਾਂ ਨੇ ਕੰਪੈਨ ਤੱਕ ਧੋ ਕੇ ਦੇਖ। ਇਹਨਾਂ ਨੂੰ ਘੱਟੋ ਘੱਟ ਨਾਲ ਨਾਲ ਹੀ ਪੈਪ ਦੇਖ ਲਓ, ਐਡਾ ਪੈਪ ਮਿਲਦਾ ਵਾ, ਕੱਖ ਵੀ ਨਹੀਂ ਤੇ ਵੀਹ ਕੁ ਫੁੱਟ ਦਾ ਪੈਪ ਮਿਲ ਜਾਂਦਾ।
ਪ੍ਰੈਸ਼ਰ ਇਹਦਾ ਬਹੁਤ, ਉਧਰ ਵੇਖ ਲਓ, ਅਜੇ ਪੂਰਾ ਕੀਤਾ ਨਹੀਂ ਲੱਗਦਾ। ਚੱਪਲ ਵੇਖ ਲਓ ਕਿੱਥੋਂ ਤੱਕ ਕਿੱਥੋਂ ਤੱਕ ਧੱਕੀ ਜਾਂਦਾ। ਹੁਣ ਤੈਨੂੰ ਡੰਗਰ ਧੋਣੇ ਵੀ ਵਿਖਾ ਦਿੰਦੇ ਆ। ਆਹ ਦੇਖ, ਧੂੜ ਪੱਟੀ ਜਾਂਦਾ। ਲੈ ਲੈ ਆਪਾਂ ਹੁਣ ਕਰੀਏ ਉਹ ਦੂਜਾ ਮੱਝਾਂ ਵੀ ਨਵਾਈਏ, ਉਹ ਵੀ ਦਿਖਾਉਂਦੇ ਨਾਲ ਨਾਲ। ਲਓ ਵੀ ਮਿੱਤਰੋ, ਸਾਡਾ ਜਗਾੜ ਚੱਲਣ ਡਿਆ ਵਾ, ਨਵਾਉਣ ਡਏ ਆ ਅਸੀਂ। ਇੱਧਰ ਨਾ ਮਾਰੀ, ਕੈਮਰੇ ਤੇ ਪਈ ਜਾਣਾ ਫਿਰ ਤੂੰ ਪ੍ਰੈਸ਼ਰ। ਮੈਂ ਤੁਹਾਨੂੰ ਦੱਸਣ ਦਿਆਂ ਵੀ ਧੋਣ ਵਾਲਾ, ਡੰਗਰ ਨਵਾਉਣ ਵਾਲਾ ਵਧੀਆ, ਸਭ ਤੋਂ ਵਧੀਆ ਜਗਾੜ ਹੈ ਇਹ। ਜਗਾੜ ਨਾਲ ਜੋ ਮਰਜ਼ੀ। ਹੁਣ ਆਪਾਂ ਉਹ ਵੀ ਆਪਣਾ ਧੋਣ ਵਾਲਾ ਪਿਆ, ਉਹ ਵੀ ਧੋਵਾਂਗੇ। tractor ਵੀ ਐਂ ਟਾਇਰ ਟੂਰ ਸਾਫ਼ ਕਰਨ ਨੂੰ ਵਧੀਆ ਸੌਦਾ ਵਾ। ਉਹ ਆਪਾਂ ਇਹਦੀ ਕੋਈ ਸੇਲ ਨਹੀਂ ਕਰਨ ਦੇ ਇਹਦੀ। ਅੱਬੇ ਬੈਕ ਸਾਈਡ ਤੇ ਮਾਰ ਪ੍ਰੈਸ਼ਰ, ਪਰਾਂ ਨੂੰ ਮਾਰ ਕੇ ਦਿਖਾਈ ਇਹਦਾ। ਕਰੋ ਚੈੱਕ, ਪ੍ਰੈਸ਼ਰ ਵੀ ਬਹੁਤ ਆ। ਚੱਲ ਐਨ ਕਰ ਹੁਣ, ਘੱਟ ਕਰ। ਉਹ ਦੇਖ ਲਓ ਕਿੱਥੋਂ ਤੱਕ ਗਿਆ ਵਾ। ਪੂਰਾ ਤਿੱਖਾ ਨਾ ਮਾਰੀ ਡੰਗਰਾਂ ਦੇ, ਘੱਟ ਕਰਨਾ ਥੋੜਾ ਜਿਹਾ, ਉਹ ਵਧਾ ਦੂਜੇ ਰੁਕ ਬਾ। ਬਹੁਤ ਵਧੀਆ ਚੀਜ਼ ਆ ਜੀ, ਸਪੋਰਟ ਕਰਿਓ ਆਪਣੇ ਚੈਨਲ ਨੂੰ, video ਨੂੰ ਲਾਈਕ
ਸਬਸਕ੍ਰਾਈਬ, ਕਮੈਂਟ।
ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੇਖਦੇ ਹਾਂ ਜੇ ਟੋਚਨ ਦਾ ਵੀ ਆਪਣਾ ਕੰਮ ਹੋਇਆ, ਟੋਚਨ ਵੀ ਪਾਵਾਂਗੇ ਇਹਦੀ। ਆਪਾਂ ਹੁਣ ਸੈਟਿੰਗ ਕਰ ਦੇਣੀ ਬਸ, ਕੱਲ੍ਹ ਤੋਂ ਮੋਡੀਫਿਕੇਸ਼ਨ ਇਹਦੀ ਚਾਲੂ ਕਰ ਦੇਣੀ। ਆਹ ਨਿਆਣੇ ਨਿੱਕੇ ਨਿੱਕੇ ਨਹਾਉਂਦੇ, ਆਹ ਨਿਆਣੇ ਨਿੱਕੇ ਨਿੱਕੇ ਨਹਾਉਂਦੇ। ਮੈਂ ਜਿੱਦਾਂ ਮੈਟ ਬਲੈਕ ਕੀਤਾ, ਹੁਣ ਇਹਦੀ ਹੁੱਕ ਵਾਲਾ ਜਗਾੜ ਆ, ਫੱਟੀ ਸਾਰਾ ਮੈਟ ਬਲੈਕ ਕਰਾਂਗੇ, ਵਧੀਆ ਇੱਕ ਨੰਬਰ ਬਣਾ ਲਿਆਂਗੇ, ਨਾਲੇ weight ਵਧਾਵਾਂਗੇ ਇਹਦਾ। ਅਗਲੀ video ਤੁਹਾਨੂੰ ਦੇਖਣ ਨੂੰ ਮਿਲੇਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੁਰਜਾ ਤੁਹਾਨੂੰ ਦਿਖਾਉਣਾ, ਇੰਨੀ ਕੁ ਇਹਦੀ ਆਵਾਜ਼ ਆਉਂਦੀ ਹੈ, ਪ੍ਰੈਸ਼ਰ ਇਹਦਾ ਚੱਲਣ ਡਿਆ ਵਾ। ਦੂਜੀ ਗੱਲ ਮੈਂ ਤੁਹਾਨੂੰ ਮੇਨ ਗੱਲ ਦੱਸਦਾ, ਇੱਥੇ ਆਪਾਂ ਮੋਟਰ ਚਲਾ ਕੇ ਨਾ, ਮੋਟਰ ਜਦੋਂ ਪਾਣੀ ਵਾਲੀ ਪਾਈਪ ਲਾ ਕੇ ਚਲਾਉਂਦੇ ਰਹੇ ਹਾਂ, ਪਾਣੀ ਵਾਲੀ ਪਾਈਪ ਲਾ ਕੇ ਚਲਾਉਂਦੇ ਰਹੇ ਹਾਂ ਤੇ ਉਹ ਆਪਣਾ ਨਾ ਪਾਣੀ ਬਹੁਤ ਖਰਾਬ ਹੁੰਦਾ ਵਾ, ਜਿਹਦੇ ਕਰਕੇ ਪਾਣੀ ਖਰਾਬ ਹੋਣ ਨਾਲ ਆਪਣਾ ਵੀ ਚਲੋ ਗਲੀ 'ਚ ਪਾਣੀ ਵੇਸਟ ਦੀ ਪਾਣੀ ਦੀ ਇਹਦੇ ਨਾਲ ਪਾਣੀ ਦੀ ਬੱਚਤ ਬਹੁਤ ਜ਼ਿਆਦੀ ਹੈ, ਸਫਾਈ ਵੀ ਜ਼ਿਆਦੀ ਅਤੇ ਬੱਚਤ ਵੀ ਜ਼ਿਆਦੀ ਹੈ ਇਹਦੇ ਨਾਲ। ਅਤੇ video ਆਪਣੀ ਕਿੱਦਾਂ ਦੀ ਲੱਗੀ ਹੈ ਜ਼ਰੂਰ ਦੱਸਿਓ। ਬਾਕੀ ਮੋਟਰਸਾਈਕਲ ਦੇਖੋ, ਧੜ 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 ਧੜ। ਚਲੋ।
ਕਰਦੇ ਹਾਂ। ਇਹ ਸਾਡਾ ਸਭ ਤੋਂ ਪੁਰਾਣਾ, ਅੰਦਰ ਵੀ ਇਹੀ ਸਾਂਭ ਕੇ ਰੱਖਿਆ ਵਾ, ਬਾਕੀ ਤੁਹਾਨੂੰ ਦਿਖਾਉਂਦੇ ਹਾਂ।
ਆਪਣੇ ਆਪਣੇ
ਲਓ ਜੀ, ਆਪਾਂ ਮਿੱਤਰੋ ਆਏ ਹਾਂ ਮੱਸਿਆ ਦੀ ਮੱਸਿਆ ਮੱਥਾ ਟੇਕਣ ਆਈ ਦਾ tractor ਲੈ ਕੇ।
ਸੱਚਾ ਨਾਮ ਹੈ, ਉਹਨੂੰ ਜਪਣਾ ਕਰੋ।
ਗੁਰਦੁਆਰਾ ਛੇਵੇਂ ਪਾਤਸ਼ਾਹ ਛੇਵੇਂ ਗੁਰੂ ਹਰਗੋਬਿੰਦ ਸਿੰਘ ਜੀ।
ਤੇ ਫਿਰ ਜੋ ਵੀ ਭੋਜਨ ਛਕਣਾ ਕਰਦੇ ਹੋ, ਉਸ ਭੋਜਨ ਨੂੰ ਵੰਡ ਕੇ ਖਾਣਾ ਕਰੋ।